ਲਓ ਵੀ ਮਿੱਤਰੋ, ਅੱਜ ਤੁਹਾਨੂੰ ਅਵਲਕ ਸੰਜਾਫ ਘੋੜੀ ਲਿਆ ਦੇਣੀ ਆ। ਉਹਨਾਂ ਭਰਾਵਾਂ ਲਈ ਆ ਜਿਨ੍ਹਾਂ ਨੇ ਜਾਂ ਤਾਂ ਮਾਰਵਾੜੀ ਨੁਕਰੇ ਦੋਨਾਂ ਤਰ੍ਹਾਂ ਦੇ ਬੱਚੇ ਲੈਣੇ ਜਾਂ ਜਿਨ੍ਹਾਂ ਨੇ ਬੁਲਾਉਣੀਆਂ ਬਰਾਤਾਂ, ਕਿਉਂਕਿ ਬਰਾਤਾਂ ਵਾਲੀਆਂ ਘੋੜੀਆਂ ਇੱਦਾਂ ਦੀਆਂ ਸੰਜਾਫ ਘੋੜੀਆਂ ਕਾਫੀ ਚੱਲ ਜਾਂਦੀਆਂ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਤਰੀਕ 20 ਅਪ੍ਰੈਲ 2025 ਦੀ ਇਹ ਵੀਡੀਓ ਆ ਤੇ ਅੱਜ ਤੁਹਾਨੂੰ ਸੰਜਾਫ ਘੋੜੀ ਲਿਆਤੀ। ਮਜ਼ਬੂਤ ਹੱਡਾਂ ਪੈਰਾਂ ਦੀ, ਸੁੰਬ ਦਾ ਸਾਈਜ਼ ਦੇਖੋ, ਲੈਂਥ ਦੇਖੋ, ਪੇਟ ਵਾਲਾ ਘੋੜੀ, ਬਰੀਡਿੰਗ ਵਾਲੀ ਕਹਿ ਸਕਦੇ ਹਾਂ। ਗਰਦਨ ਗੁਰਦਨ ਕੰਨ ਕੁੰਨ ਸੁਨੱਖੀ ਆ, ਪਲੀ ਵੀ ਚੰਗੀ ਹੋਈ ਆ। ਸੋ ਜਿਹੜੇ ਵੀ ਭਰਾ ਇਦਾਂ ਦੀ ਘੋੜੀ ਭਾਲਦਾ ਹੋਇਆ ਤਾਂ ਉਹ ਆ ਵੀਡੀਓ ਦੇਖ ਲਿਓ। ਜੇ ਵੀਡੀਓ ਪਸੰਦ ਆਈ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਆਪਣੇ ਚੈਨਲ ਤੇ ਤੁਹਾਨੂੰ ਮਾਰਕੀਟ ਨਾਲੋਂ ਸਸਤਾ ਜਾਨਵਰ ਮਿਲੂ, ਇਹ ਆਪਣਾ ਦਾਅਵਾ। ਤੇ ਬਾਕੀ ਚੀਜ਼ ਆ ਜਿਹੜੀ ਕੁਆਲਿਟੀ ਮਿਲੂ ਤੁਹਾਨੂੰ, ਵਾਲ ਭੌਰੀਆਂ ਦਾ ਸਾਫ਼ ਮਿਲੂ। ਜਿਹੜਾ ਜਾਨਵਰ ਕੋਈ 19 21 ਨੁਕਸ ਵਾਲਾ ਹੋਇਆ ਉਹ ਦੱਸ ਕੇ ਦੇਵਾਂਗੇ। ਪਹਿਲਾਂ ਆਜੋ ਵੀਡੀਓ ਦੇ ਵੱਲ ਵੱਧਦੇ ਹਾਂ ਦੋਸਤੋ। ਜਿਵੇਂ ਆਪਾਂ ਵੀਡੀਓ ਦੀ ਸ਼ੁਰੂਆਤ ਵਿੱਚ ਦੱਸਿਆ, ਇਹ ਸੰਜਾਫ ਘੋੜੀ ਆ, ਕਿਉਂਕਿ ਜਿਹੜੇ ਇਹਦੇ ਡੱਬ ਆ ਉਹ ਨੀਲੇ ਹੋਣੇ ਸ਼ੁਰੂ ਹੋ ਗਏ, ਅਵਲਖ ਤੋਂ ਸੰਜਾਫ ਹੋਣਾ ਸਟਾਰਟ ਹੋ ਗਈ। ਤੇ ਜਿਵੇਂ ਜਿੰਨਾ ਮੈਂ ਆਪਦੇ ਤਜਰਬੇ ਨਾਲ ਸੁਣਿਆ, ਕਹਿੰਦੇ ਆ ਦੋਨੇ ਤਰ੍ਹਾਂ ਦਾ ਬੱਚਾ ਦੇ ਸਕਦੇ, ਨੁਕਰਾ ਬੱਚੇ ਦੇਣ ਦੇ ਤਾਂ ਜ਼ਿਆਦਾ ਚਾਂਸ ਆ ਤੇ ਮਾਰਵਾੜੀ ਬੱਚਾ ਵੀ ਦੇ ਸਕਦੇ ਤੇ ਨੀਲਾ ਵੀ ਦੇ ਸਕਦੇ। ਸੋ ਆਹ ਉਹ ਘੋੜੀ ਆ ਜਿਹਤੋਂ ਆਪਾਂ ਸਾਰੇ ਤਰ੍ਹਾਂ ਦੇ ਬੱਚੇ ਲੈ ਸਕਦੇ। ਤੁਹਾਨੂੰ ਅੱਡ ਅੱਡ ਤਰ੍ਹਾਂ ਦੀ ਘੋੜੀ ਨਹੀਂ ਲੈਣ ਦੀ ਲੋੜ ਪੈਣੀ ਵੀ ਜਾਂ ਨੁਕਰਿਆਂ ਵਾਲੀ ਅੱਡ ਰੱਖੋ, ਮਾਰਵਾੜੀਆਂ ਅੱਡ। ਜੇ ਕਿਸੇ ਕੋਲ ਥਾਂ ਥੋੜ੍ਹੀ ਆ, ਸ਼ੌਂਕ ਪੂਰਾ ਕਰਨ ਨੂੰ ਇੱਕ ਘੋੜੀ ਰੱਖਣੀ ਹੈ, ਪਰ ਉਹਦੀ ਮਨ ਦੀ ਰੀਝ ਹੁੰਦੀ ਵੀ ਯਾਰ ਸਾਰੇ ਤਰ੍ਹਾਂ ਦੇ ਬੱਚੇ ਆ, ਤਾਂ ਆਹ ਘੋੜੀ ਦੇਖ ਲਿਓ ਦੋਸਤੋ। ਜਿੱਦਾਂ ਦਾ ਟਰੈਂਡ ਹੋਇਆ, ਜਿੱਦਾਂ ਦੀ ਮਾਰਕੀਟ ਹੋਈ, ਉੱਦਾਂ ਦੇ ਘੋੜੇ ਤੋਂ ਮੇਟ ਕਰਵਾ ਕੇ ਤੁਸੀਂ ਉੱਦਾਂ ਦਾ ਬੱਚਾ ਲੈ ਸਕਦੇ। ਬਾਕੀ ਸਵਾਰੀ ਸੂਰੀ ਦੀ ਬਹੁਤ ਚੰਗੀ ਹੈ ਯਾਰ। ਦੇਖੋ ਪੈਰ ਦਾ ਦੇਖਿਓ ਜਿਹੜਾ ਤਰੀਕਾ ਧਰਨ ਦਾ ਬਹੁਤ ਸੋਹਣਾ, ਉੱਪਰੋਂ ਲਿਆ ਲਿਆ ਕੇ ਪੈਰ ਦਿੰਦੀ ਆ, ਕਿਉਂਕਿ ਜਿਵੇਂ ਜਿਵੇਂ ਗਰਮ ਹੋਣਾ ਰੇਵੀਆ ਚੱਲ ਉੱਦਾਂ ਉੱਦਾਂ ਹੈ ਨਾ ਪੈਣਾ ਹੁੰਦਾ ਜਾਨਵਰ ਨੇ। ਪਰ ਜਿਹੜਾ ਆਪਣੇ ਵੀਡੀਓ ਬਣਾਉਣ ਦਾ ਏਰੀਆ ਹੁੰਦਾ, ਇਹ ਸਰਕਲ ਥੋੜ੍ਹਾ ਹੁੰਦਾ, ਉਦੋਂ ਨੂੰ ਮੋੜ ਪੈ ਜਾਂਦਾ ਜਾਨਵਰ ਨੂੰ ਜਦੋਂ ਨੂੰ ਉਹਨੇ ਮੌਸਮ ਜਿਹਾ ਫੜਦਾ। ਪਰ ਜਿਹੜਾ ਪੈਰ ਦੇਣਾ ਉਹ ਤੋਂ ਤੁਸੀਂ ਇਹਦੀ ਚਾਲ ਦਾ ਅੰਦਾਜ਼ਾ ਲਾ ਸਕਦੇ ਹੋ। ਬਹੁਤ ਸੋਹਣਾ ਪੈਰ ਰੱਖਦੀ, ਤਾਂਹ ਤੋਂ ਲਿਆ ਲਿਆ ਪੈਰ ਸਿੱਟਣਾ ਇਹ ਥੋੜ੍ਹੇ ਜਾਨਵਰਾਂ ਨੂੰ ਹੀ ਆਉਂਦਾ ਹੁੰਦਾ, ਨਹੀਂ ਤਾਂ ਸਿੱਧਾ ਪੈਰ ਤਾਂ ਹਰ ਕੋਈ ਜਾਨਵਰ ਰੱਖ ਲੈਂਦਾ ਤੇ ਚਾਲ ਵਾਲਾ ਜਾਨਵਰ ਉਹਨੂੰ ਮੰਨਿਆ ਜਾਂਦਾ ਜਿਹੜਾ ਤਾਂਹ ਤੋਂ ਲਿਆ ਕੇ ਪੈਰ ਸਿੱਟੇ। ਸੋ ਦੋਸਤੋ, ਜੇ ਤੁਸੀਂ ਚਾਲ ਵਾਲੀ ਘੋੜੀ ਭਾਲਦੇ ਆ, ਆਹ ਦੇਖ ਲਓ। ਬਾਕੀ ਇਹਨੇ ਤਿੰਨਾਂ ਤਰ੍ਹਾਂ ਦੇ ਬੱਚੇ ਦੇ ਨੇ, ਉਹ ਵੀ ਰੀਝ ਪੂਰੀ ਹੈ ਤੇ ਮੌਕੇ ਤੇ ਘੋੜੀ ਹੈਗੀ ਆ ਖਾਲੀ, ਅੰਦਰ ਦੀ ਸਾਫ਼ ਆ। ਜਿਹੜੇ ਮਰਜ਼ੀ ਘੋੜੇ ਤੋਂ ਹੁਣ ਵੀ ਤੁਸੀਂ ਜਿੱਦਾਂ ਦੇ ਘੋੜੇ ਤੋਂ ਮੇਟ ਕਰਵਾਉਣੀ ਚਾਹੁੰਦੇ ਕਰਵਾ ਸਕਦੇ, ਤੁਹਾਡੀ ਰੀਝ ਵਿੱਚ ਨਹੀਂ ਰਹੂ। ਤੇ ਬਾਲ ਭੌਰੀਆਂ ਦੀ ਸਾਫ਼ ਆ, ਅੰਦਰ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ। ਤੇ ਨੰਬਰ ਦੇ ਤੇ ਆਪਾਂ ਸਕਰੀਨ ਦੇ ਉੱਪਰ, ਜਿਹੜੇ ਭਰਾ ਦੇ ਵੀ ਚੱਲਦੇ ਹੋ ਜਾਂ ਉੱਪਰ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਓ। ਧੰਨਵਾਦ।